ਜਿਹੜੇ ਦਸਤਾਰ ਮੁਕਾਬਲੇ ਹੋਏ ਆ, ਜਿਹੜੇ ਕਿ ਦਸਤਾਰ ਦੇ ਵਿੱਚ ਪੱਗ ਦਾ ਮੁਕਾਬਲਾ ਤੇ ਦਮਾਲਿਆਂ ਦੇ ਮੁਕਾਬਲੇ ਜਿਹੜੇ ਬੱਚਿਆਂ ਨੇ ਕੀਤੇ ਆ, ਉਹਨਾਂ ਦੇ ਵਿੱਚੋਂ ਪੱਗ ਦੇ ਮੁਕਾਬਲੇ ਦੇ ਵਿੱਚ ਇਹ ਸਿੰਘ ਇਕੱਲਾ ਹੀ ਸੀ। ਤੇ ਅਗਲੀ ਵਾਰ ਜਦੋਂ ਵੀ ਮੁਕਾਬਲੇ ਹੋਣਗੇ, ਅਸੀਂ ਚਾਹੁੰਦੇ ਹਾਂ ਵੀ ਬਾਕੀ ਵੀ ਸਿੰਘ ਇਹਦੇ ਵਿੱਚ ਹਿੱਸਾ ਲੈਣ, ਕਿਉਂਕਿ ਵੱਧ ਤੋਂ ਵੱਧ ਬੱਚੇ ਹੋਣਗੇ, ਬੱਚਿਆਂ ਦਾ ਉਤਸ਼ਾਹ ਵਧੂਗਾ।
ਦੇਸ਼ਾਂ ਵਿਦੇਸ਼ਾਂ ਵਿੱਚ ਸਰਬੰਸਦਾਨੀ ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਨਿਸ਼ਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਸਮਾਗਮ ਕਰਾਏ ਜਾ ਰਹੇ ਨੇ। ਇਟਲੀ ਦੀਆਂ ਸੰਗਤਾਂ ਵੀ ਸ਼ਹੀਦੀ ਪੰਦਰਵਾੜੇ ਦੇ ਚਲਦਿਆਂ ਸਮੂਹ ਸਿੰਘਾਂ ਸਿੰਘਣੀਆਂ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਕਰਵਾ ਰਹੀਆਂ ਨੇ। ਇਟਲੀ ਦੇ ਜ਼ਿਲ੍ਹਾ ਰਿਜੋ ਐਮੀਲੀਆ ਵਿੱਚ ਸਥਿਤ ਇਟਲੀ ਦੇ ਸਭ ਤੋਂ ਪੁਰਾਣੇ ਗੁਰਦੁਆਰਾ ਸਾਹਿਬ ਗੁਰਦੁਆਰਾ ਸਿੰਘ ਸਭਾ ਨੋਵੇਲਾਰਾ ਵਿਖੇ ਵੀ ਸ਼ਹੀਦੀ ਪੰਦਰਵਾੜੇ ਦੇ ਚਲਦਿਆਂ ਸਮੂਹ ਸਿੰਘਾਂ ਸਿੰਘਣੀਆਂ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਆਯੋਜਿਤ ਕੀਤਾ ਗਿਆ। ਸ਼ੁੱਕਰਵਾਰ ਨੂੰ ਆਰੰਭ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਐਤਵਾਰ ਸਵੇਰੇ ਪਾਏ ਗਏ, ਜਿਨ੍ਹਾਂ ਦੇ ਉਪਰੰਤ ਸਜਾਏ ਦੀਵਾਨਾਂ ਵਿੱਚ ਭਾਈ ਰਘਵੀਰ ਸਿੰਘ ਜੀ ਦਮਦਮੀ ਟਕਸਾਲ ਵਾਲਿਆਂ ਦੇ ਜਥੇ ਵੱਲੋਂ ਕੀਰਤਨ ਰਾਹੀਂ ਸ਼ਹੀਦੀ ਪੰਦਰਵਾੜੇ ਦੇ ਲਿਸਾਨੀ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਇਆ ਗਿਆ। ਇਸ ਮੌਕੇ ਨੌਜਵਾਨ ਸਭਾ ਨੋਵਾਲਾਰਾ ਵਿਖੇ ਸ਼ਹੀਦੀ ਸਮਾਗਮ ਮੌਕੇ ਵਿਸ਼ੇਸ਼ ਉਪਰਾਲਾ ਕਰਦਿਆਂ ਬੱਚਿਆਂ ਦੇ ਦਸਤਾਰ ਮੁਕਾਬਲੇ, ਜਿਸ ਵਿੱਚ ਦਸਤਾਰ ਅਤੇ ਦਮਾਲੇ ਦੇ ਵੱਖੋ ਵੱਖਰੇ ਮੁਕਾਬਲੇ, ਸ਼ਹੀਦੀ ਪੰਦਰਵਾੜੇ ਅਤੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨਾਲ ਸੰਬੰਧਿਤ ਬੱਚਿਆਂ ਦੇ ਗੁਰਬਾਣੀ ਦੇ ਸਵਾਲ ਜਵਾਬ ਦੇ ਮੁਕਾਬਲੇ ਅਤੇ ਗੁਰਮੁਖੀ ਲਿਖਣ ਦੇ ਮੁਕਾਬਲੇ ਕਰਾਏ ਗਏ। ਇਸ ਮੌਕੇ ਭਾਈ ਮਨੀ ਸਿੰਘ ਦਸਤਾਰ ਸੇਵਕ ਕੈਂਪ ਇਟਲੀ ਵੱਲੋਂ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਗਈ ਅਤੇ ਨੌਜਵਾਨਾਂ ਨੂੰ ਅੱਗੋਂ ਵੀ ਦਸਤਾਰ ਸਿੱਖਣ ਲਈ ਜੁੜਨ ਦਾ ਸੱਦਾ ਦਿੱਤਾ ਗਿਆ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੁਆਰਾ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਅਤੇ ਹੋਰਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਕਿਹਾ ਕਿ ਇਹ ਸ਼ਹਾਦਤਾਂ ਸਿੱਖ ਕੌਮ ਲਈ ਹਮੇਸ਼ਾ ਪ੍ਰੇਰਨਾ ਸਰੋਤ ਰਹਿਣਗੀਆਂ। ਉਹਨਾਂ ਸੰਗਤਾਂ ਨੂੰ ਬਾਣੇ ਦੇ ਧਾਰਨੀ ਬਣਨ ਦੀ ਅਪੀਲ ਕੀਤੀ। ਪ੍ਰਬੰਧਕਾਂ ਵੱਲੋਂ ਦੱਸਿਆ ਗਿਆ ਕਿ ਸ਼ਹੀਦੀ ਪੰਦਰਵਾੜੇ ਦੇ ਚੱਲਦਿਆਂ ਗੁਰਦੁਆਰਾ ਸਾਹਿਬ ਵਿਖੇ ਲਗਾਤਾਰ 3 ਹਫ਼ਤੇ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ। ਇਟਲੀ ਦੇ ਮਿਲਾਨ ਸ਼ਹਿਰ ਤੋਂ ਦਲਜੀਤ ਮੱਕੜ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਹੜੇ ਦਮਾਲਿਆਂ ਦੇ ਮੁਕਾਬਲੇ ਹੋਏ ਸੀ, ਜਿਹੜੇ ਦਮਾਲਿਆਂ ਦੇ ਵਿੱਚ ਸਾਡੇ ਕੋਲ ਤਿੰਨ ਸਿੰਘਾਂ ਦੇ ਨਾਮ ਪਹੁੰਚੇ ਸੀ, ਉਹ ਤਿੰਨੇ ਸਿੰਘ ਨੇ, ਆਹ ਤਿੰਨੇ ਸਾਡੇ ਕੋਲ ਖੜੇ ਨੇ ਤਿੰਨ ਸਿੰਘ, ਤੇ ਇਹਨਾਂ ਦੇ ਮੁਕਾਬਲੇ ਇਹਨਾਂ ਨੇ ਬਹੁਤ ਵਧੀਆ ਕੀਤੇ, ਕਿਉਂਕਿ ਕੇਸਕੀ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਸ਼ਸਤਰ ਦਮਾਲੇ ਤੇ ਲੱਗਾ ਉਹ ਇਹਨਾਂ ਨੇ ਸਾਡੇ ਕੋਲ ਲਾਇਆ, ਸਾਡੇ ਸਾਹਮਣੇ ਲਾਇਆ, ਕੋਈ ਘਰੋਂ ਨਹੀਂ ਬੰਨ੍ਹ ਕੇ ਆਇਆ ਸੀ। ਤੇ ਅਗਲੀ ਵਾਰ ਜਦੋਂ ਵੀ ਮੁਕਾਬਲੇ ਹੋਣਗੇ, ਅਸੀਂ ਚਾਹੁੰਦੇ ਹਾਂ ਵੀ ਬਾਕੀ ਵੀ ਸਿੰਘ ਇਹਦੇ ਵਿੱਚ ਹਿੱਸਾ ਲੈਣ, ਕਿਉਂਕਿ ਵੱਧ ਤੋਂ ਵੱਧ ਬੱਚੇ ਹੋਣਗੇ, ਬੱਚਿਆਂ ਦਾ ਉਤਸ਼ਾਹ ਵਧੂਗਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਬੱਚੇ ਆਉਣ। ਤੇ ਇਹਨਾਂ ਸਿੰਘਾਂ ਦੇ ਵਿੱਚੋਂ ਸਾਨੂੰ ਬੈਸਟ ਸਿੰਘ ਲੱਗਿਆ ਆਪਣਾ ਆਹ ਜਸਕਿਰਤ ਸਿੰਘ, ਤੇ ਉਸ ਤੋਂ ਬਾਅਦ ਗੁਰਵਿੰਦਰ ਸਿੰਘ ਦੂਜੇ ਨੰਬਰ ਤੇ ਆਇਆ ਜੀ, ਤੇ ਆਪਣੇ ਫਤਿਹ ਸਿੰਘ ਇਹ ਤੀਜੇ ਨੰਬਰ ਤੇ ਆ। ਫਤਿਹ ਸਿੰਘ ਇਹ ਨਹੀਂ ਵੀ ਤੀਜੇ ਨੰਬਰ ਤੇ ਹੁੰਦਾ, ਫਤਿਹ ਸਿੰਘ ਪਹਿਲੇ ਨੰਬਰ ਤੇ, ਕਿਉਂਕਿ ਉਹਨੇ ਮਿੰਟ ਘੱਟ ਲਾਏ ਸੀ। ਫਤਿਹ ਸਿੰਘ ਨੇ ਸ਼ਾਸਤਰ ਘੱਟ ਲਾਏ ਦਸਤਾਰ।
ਕਿਉਂਕਿ ਮਿੰਟ ਉਹਦੇ ਥੋੜੇ ਸੀ, ਮਿੰਟ 7.5 ਮਿੰਟਾਂ ਦੇ ਵਿੱਚ ਫਤਿਹ ਸਿੰਘ ਨੇ ਦਮਾਲਾ ਬੰਨ੍ਹ ਲਿਆ ਸੀ। ਤੇ ਸਿਰਫ ਸ਼ਸਤਰ ਘੱਟ ਲਾਉਣ ਕਰਕੇ ਥੋੜ੍ਹਾ ਜਿਹਾ, ਕਿਉਂਕਿ ਉਹ ਫਿਰ ਫਰਕ ਪੈ ਜਾਂਦਾ, ਇਸ ਕਰਕੇ ਫਤਿਹ ਸਿੰਘ ਨੂੰ ਅਸੀਂ ਤੀਜੇ ਨੰਬਰ ਤੇ ਰੱਖਿਆ, ਪਰ ਫਤਿਹ ਸਿੰਘ ਪਹਿਲੇ ਨੰਬਰ ਤੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।